ਉਹ ਕੰਕੀ ਬਾਹਰ ਨਾਲ ਗੁੱਟ ਦੇਗਾ ਬਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਗੱਡੀ ਦੀ ਕੰਡੀਸ਼ਨ ਹੋਈ ਵੀ ਤੀ ਖਰਾਬ ਜੀ ਕਾਫੀ। ਕਬੂਤਰਾਂ ਨੇ ਨਾ ਉੱਥੇ ਓਵਰ ਬ੍ਰਿਜ ਥੱਲੇ ਗੱਡੀ ਖੜੀ ਵੀ ਜੀ ਛੇ ਦਿਨ, ਉੱਪਰ ਬਿੱਠਾ ਕਰ ਕਰਕੇ ਇਹਦਾ ਨਾਸ ਮਾਰਤਾ ਦਾ। ਤੇ ਫਰੰਟ ਦਾ ਤਾਂ ਮੈਂ ਉੱਥੇ ਧੋ ਲਿਆ ਸੀ ਤੇ ਮੈਂ ਬਾਕੀ ਅੱਜ ਸਾਜਰੇ ਸਾਜਰੇ ਵੀ ਇਹਦੀ ਸੇਵਾ ਕਰ ਦਿੰਦਾ। ਵੈਸੇ ਪਾਣੀ ਦੀ ਬਰਬਾਦੀ ਮੈਂ ਥੋੜ੍ਹੀ ਜਿਹੀ ਜ਼ਿਆਦਾ ਹੀ ਕਰਤੀ, ਇਹਨੂੰ ਬੰਦ ਕਰਾਂ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਜੀ
ਸ਼ਾਬਾਸ਼ ਸ਼ਾਬਾਸ਼, ਅੱਜ ਸਰਦਾਰ ਜੀ ਦੀ ਗੱਡੀ ਨੇ ਵਾਰੀ ਆ ਗਈ।
ਸਰਦਾਰ ਜੀ ਦੀ ਗੱਡੀ।
ਉਹ ਸਰਦਾਰ ਜੀ ਗੱਡੀ ਸਾਫ਼ ਕਰਨ ਲੱਗ ਗਏ।
ਉਹ ਨੂਰ ਕਿਆ ਕਰਦਾ ਤੈਨੂੰ ਪਤਾ? ਮੈਨੂੰ ਬੜਾ ਗੁੱਸਾ ਆਉਂਦਾ ਜਦ ਮੈਨੂੰ ਰਗੜੀ ਆ ਬੇਬਈ ਖੜੇ ਖੜੀ ਰਹਿਣ ਦੇ।
ਆਹ ਆਹ ਸਮਾਨ ਦੇਖ ਲਓ। ਉਧਰ ਡੈਡੀ ਰੀਤ ਜੀ ਉਹਦੇ ਪਰ ਬੈਠੀ ਹੈ, ਡੈਡੀ ਦੀ ਸਕੂਟਰੀ ਉਹ।
ਉਹ ਜੋ ਖਰਾਬ ਹੋ ਜਾ ਮੇਰੇ ਦਾ ਬਾਤੋਂ ਬਾਹਰ ਗਿਆ ਨਾ ਕਿ ਲਿਜਾਣ ਜੋਗਾ ਕੋਈ ਨਾ ਠੀਕ ਕਰਾਉਣ ਜੋਗਾ।
ਹਾਂ ਹਾਂ ਡੈਡੀ ਦੀ ਡੈਡੀ ਨੂੰ ਫਿਕਰ ਪਿਆ ਪਿਆ ਵੀ ਜੇ ਕਿਤੇ ਖਰਾਬ ਹੀ ਨਾ ਕਰਤੀ।
ਡੈਡੀ, ਜੇ ਤੇਰੇ ਘਰ ਨਿਆਣੇ ਆਏ ਤੇ ਤੂੰ ਨਿਆਣੇ ਨਹੀਂ ਖਿਲਾਉਂਦੇ, ਫਿਰ ਜੇ ਤੂੰ ਕੱਲਾ ਰਹਿਣਾ ਤੇ ਤੂੰ ਕੱਲਾ ਨਹੀਂ ਰਹਿ ਹੁੰਦਾ।
ਮੇਰੀ ਗੱਲ ਤਾਂ ਸੁਣ, ਤੂੰ ਕੱਲਾ ਨਹੀਂ ਮੈਂ ਕਹਿੰਦਾ ਤੇ ਖੇਲੀ ਜਾਣਾ, ਇਹ ਹੋਰ ਚੀਜ਼ਾਂ ਖੇਲ ਲੋ, ਹੋਰ ਕੋਈ ਚੀਜ਼ਾਂ ਹੋਰ
ਰੀਤ ਜਾਂ ਨੂਰ ਖੜਾ ਦੇ।
ਜੀਤ ਸਿੰਘ
ਦੇ ਲੈ ਇਹਨੂੰ, ਪੈਸੇ ਦੇ ਲੈ, ਚੱਲ
ਆ ਰਿਪੋਰਟਰ। ਅੱਛਾ
ਬਸ ਕਰ।
ਡੈਡੀ ਨਾ ਠੀਕ ਆ ਹੁਣ, ਡੈਡੀ ਦਾ ਬੀਪੀ ਵੱਧਦਾ ਥੋੜ੍ਹਾ ਜਿਹਾ।
ਦਸ ਰੁਪਏ ਲੈ ਲੈ ਮੇਰੇ ਤੋਂ, ਆ ਜਾ
ਵਾਹਿਗੁਰੂ ਸਤਿਨਾਮ।
ਲੈ, ਦਸ ਰੁਪਏ ਦੇਣ ਨੂੰ ਤਿਆਰ ਆ,
ਆ ਦੇਖ,
ਆ ਜਾ
ਕਹਿੰਦਾ ਮੇਰੀ ਸਕੂਟਰੀ ਨੂੰ ਨਾ ਹੱਥ ਲਾਓ।
ਆ ਦੇਖੀ ਹਾਲਾਤ ਤੁਹਾਡੀ ਸੀਟ ਦੇ, ਪਰ ਮੇਰੇ ਵਾਲੀ ਸਾਈਡ ਦੇਖ ਲੈ।
ਆ ਜਾ, ਦਸ ਰੁਪਏ ਖਾ ਜਾ।
ਸਾਲਾ ਵਿੱਚੇ ਖਾਈ ਜਾਣਾ, ਵਿੱਚੇ ਘੇਰੀ ਜਾਣਾ।
ਮੇਰੇ ਨਾਲ ਨਿਆਣਾ ਹੈ, ਮੇਰੇ ਨਾਲ ਨਿਆਣਾ ਹੈ, ਨਿਆਣਾ।
ਹਾਂ ਤੇਰੇ ਨਾਲ ਨਿਆਣਾ ਉੱਥੇ ਕਿਆ ਕਰੂਗੀ ਗੱਡੀ ਵਿਚਾਰੀ। ਇਹਦਾ ਤਾਂ ਇੰਨਾ ਸ਼ੁਕਰ ਮਹਾਰਾਜ ਦੀ ਕਿਰਪਾ, ਇਹਦੇ ਚ ਚੂਹਾ ਚਾਹ ਨਹੀਂ ਵੜਦਾ ਕਿਧਰੇ ਤੇ, ਜੇ ਕਿਤੇ ਚੂਹਾ ਵੜ ਜਾਂਦਾ
ਆਜੇ ਚੂਹਾ ਪੜਿਆ ਬੋਬਰ ਹਾਲ ਕਰਦਾ
ਇਹਨੂੰ ਘਰ ਜਾ ਕੇ ਕਰਨਾ ਪੈਣਾ ਵੈਕਿਊਮ ਕਲੀਨਰ ਨਾਲ ਕਲੀਅਰ ਨੂੰ। ਉਹ ਤਾਂ ਆਪਣੇ ਜਿਹੜੇ ਚੰਦ ਚਾੜਨੇ ਤੇ ਚਾੜ ਤੇ
ਉਹਦੇ ਸੇਬੀ ਦੀ ਗੱਡੀ ਚੂਹਾ ਭੈਣ ਚੋ ਪੱਟ ਪੱਟ ਕਰੇਗਾ ਲੱਤਾਂ
ਡਰਾਈਵਰ ਗਾਲਾਂ ਕੱਢਣ ਲੱਗ ਗਿਆ।
ਬਸ ਕਿਆ ਕਰਨਾ ਹੁਣ।
ਨਿਕਲਦਾ ਨਹੀਂ ਹੈ।
ਮੈਂ ਕਹਿੰਦੀ ਜ਼ਿਆਦਾ ਹੀ ਠੀਕ ਹੋ ਗਿਆ।
ਮੈਨੂੰ ਆਪ ਜ਼ਿਆਦਾ ਠੀਕ, ਮੈਨੂੰ ਐ ਲੱਗਦਾ ਵੀ ਮੈਨੂੰ ਨਾ ਗਾਲਾਂ ਲਾ ਕੇ ਕੱਢਣ, ਚੱਲੀ ਆ ਆਪਣੇ ਘਰ ਨੂੰ ਛੇਤੀ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ।
ਨਹੀਂ ਨਹੀਂ, ਐ ਨਹੀਂ ਕਰਦਾ।
ਮੈਨੂੰ ਯਾਰ ਮੈਂ ਉਹ ਪਿਆਰ ਮਾਰਾ ਬਸ
ਤੌਲੀਆ।
ਇਹਦੇ ਨਾਲ ਕਰਨਾ ਪੈਣਾ ਕੰਮ ਹੁਣ। ਵਾਹਿਗੁਰੂ।
ਨਹੀਂ ਉਹ ਮੇਰਾ ਪੁੱਤ।
ਪੁੱਤਰ ਨੂਰ ਨੇ ਗਾਹ ਪਾਇਆ। ਬੁਲਾ ਪੁੱਤ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂਰ, ਸਤਿ ਸ੍ਰੀ ਅਕਾਲ। ਸ਼ੀ, ਸਤਿ ਸ੍ਰੀ ਅਕਾਲ ਬੁਲਾ ਬੁਲਾ। ਦੀਦੀ ਨੇ ਵੀ ਬੁਲਾਈ ਆ। ਦੇਖਿਆ ਕਿਆ ਕਰਦੀ ਇਹ।
ਹੌਲੀ ਬੋਲ ਤੂੰ, ਤੇਰਾ ਕੰਨ ਪਾੜਦੀ ਤੇਰੀ ਆਵਾਜ਼ ਉਹਦੇ ਮੇਰੀ।
ਅੱਛਾ ਜੀ। ਡੈਡੀ, ਤੂੰ ਤਾਂ ਬੁਲਾ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਡੈਡੀ ਠੰਡਾ।
ਆ ਲੈ,
ਨਿਆਣਿਆਂ ਦਸ ਰੁਪਏ ਦੇ ਕੇ ਪਰੇ ਕਰਦਾ ਆਪਣੀ ਸਕੂਟਰੀ ਤੋਂ, ਦੇਖੋ।
ਉਹ ਟੈਨਸ਼ਨ ਹੁੰਦੀ ਆ ਹਰੇਕ ਨੂੰ ਆਪਣੀ ਆਪਣੀ। ਮੈਨੂੰ ਆਪਣੀ ਗੱਡੀ ਦੀ ਟੈਨਸ਼ਨ ਆ, ਡੈਡੀ ਨੂੰ ਆਪਣੀ ਗੱਡੀ ਦੀ ਟੈਨਸ਼ਨ ਆ।
ਸਾਰੇ ਇਹ ਤਾਂ ਹੈ,
ਹਾਂ
ਮੈਂ ਤਾਂ ਤੇਰੇ ਘਰ
ਸਾਰਿਆਂ ਨੂੰ ਆਪਣੀ ਆਪਣੀ ਚੀਜ਼ ਦੀ ਟੈਨਸ਼ਨ ਆ।
ਇਹ ਗੱਡੀ ਖੜ ਗਈ ਮੇਰੀ, ਮੈਂ ਘਰ ਹੈਗਾ ਤੇਰੇ
ਹਾਂ, ਮੈਂ ਜੇ ਡੈਡੀ ਮੇਰੀ ਗੱਡੀ ਖੜ ਗਈ, ਮੈਂ ਕਾਸ ਜੋਗਾ ਹੈਗਾ?
ਫਿਰ ਤਾਂ ਕੋਈ ਵੀ ਨਹੀਂ ਹੈਗਾ, ਨਾ ਮੈਂ, ਨਾ ਤੁਸੀਂ, ਨਾ ਡੈਡੀ।
ਇਹ ਵੀ ਭਾਈ ਸਾਂਭ ਸੰਭਾਲ ਮੰਗਦੀਆਂ ਟਾਈਮ ਨਾਲ ਸਭ ਕੁਛ ਆ।
ਇਹ ਤਾਂ ਹੈ।
ਜਦ ਇਹਨਾਂ ਨੂੰ ਵਰਤਣਾ ਫਿਰ ਇਹਨਾਂ ਨੂੰ ਸਾਫ ਸਫਾਈ ਵੀ ਇਹਨਾਂ ਦੀ ਭਾਈ ਅਸੀਂ ਉਹ ਕਰਨੀ ਹੈ। ਹਾਂ ਪੁੱਤ,
ਅੱਛਾ, ਨਾਨੇ ਨੇ ਪੈਸੇ ਦੇਤੇ ਵੀ ਮੇਰੀ ਸਕੂਟਰੀ ਤੋਂ ਦੂਰ ਰਹੋ। ਜਾਓ, ਲਿਆਓ ਚੀਜੀ,
ਜਾਓ ਚੀਜੀ ਲਿਆਓ ਜਾ ਕੇ ਆਪਣੀ।
ਜਾਓ।
ਓਹੋ
ਆਈਸਕ੍ਰੀਮ ਨਹੀਂ ਲੈਣੀ ਸੱਜ ਰਹੀ ਲੋ।
ਓਹੋ ਓਹੋ, ਕੰਮ ਖਰਾਬ ਹੋ ਗਿਆ, ਕੰਮ ਖਰਾਬ ਹੋ ਗਿਆ, ਸਾਗ ਖਾਧਾ ਹੋਇਆ।
ਕਿਆ ਹੋ ਗਿਆ ਜੀ? ਹਾਏ ਤੇਰੀ ਦੀ ਬੱਲ।
ਓਹੋ, ਮੈਂ ਮਿਲਦਾ ਜੀ ਤੁਹਾਨੂੰ ਫੇਰ ਥੋੜੀ ਦੇਰ ਤੱਕ, ਮੈਂ ਆਪਣਾ ਪ੍ਰੋਗਰਾਮ ਹੱਲ ਕਰ ਲਵਾਂ। ਆਪਾਂ ਨੇ ਆਪਣਾ ਪ੍ਰੋਗਰਾਮ ਨਿਬੇੜ ਕੇ ਗੱਡੀ ਵੀ ਧੋਤੀ ਜੀ ਸਾਰੀ। ਵੈਸੇ ਗੱਡੀ ਧੋਤੇ ਤੇ ਐਂ ਲੱਗਣ ਲੱਗ ਜਾਂਦੀ ਵੀ ਜਮਾਂ ਹੀ ਨਵੀਂ ਹੈ। ਹਾਂ, ਤੇ ਹੁਣ ਮੈਂ ਕਿਹਾ ਚੱਲ ਰਿਮਾਂ ਜਿਹਾ ਪਰ ਵੀ ਹੱਥ ਮਾਰ ਦਿੰਦਾ, ਇੰਨੇ ਜੇ ਚਮਕਣ ਲੱਗ ਜਾਣੇ ਹੈ ਨਾ, ਜਮੀ ਨਵੀਂ ਨਿਊ ਬ੍ਰਾਂਡ ਗੱਡੀ ਬਣ ਗਈ ਸਾਡੀ ਯਾਰ।
ਸਹੀ ਗੱਲ ਆ, ਸਹੀ ਗੱਲ ਆ।
ਵਾ ਮੇਰਾ ਪੁੱਤ, ਤੂੰ ਤੂੰ ਕਿਆ ਕਰਦਾ ਪੀਤਾ? ਤੈਂ ਵੀ ਨਹਾਉਣਾ, ਤੈਂ ਵੀ ਨਹਾਉਣਾ ਮੇਰਾ ਪੁੱਤ। ਉਹ ਅੰਦਰ ਪੇਟੀ ਪਰੇ ਪਿਆ ਥੱਪੇ ਸਿਓ ਆ ਤੇ ਪਰ ਰੇੜੀ ਪਰ ਪਏ ਪਪੀਤੇ। ਮੇਰੀ ਡਾਈਟ ਕਰ ਦੋ ਤਿਆਰ ਫਟਾਫਟ, ਨਹੀਂ ਮੈਂ ਤੁਹਾਡੀ ਬਣਾ ਦੂੰਗਾ ਰੇਲ। ਮੈਂ ਤੁਹਾਨੂੰ ਦੱਸਤਾ ਹੁਣ ਪੰਜਾਬੀ 'ਚ, ਸਮਝਣਾ ਸਮਝ ਲਓ, ਨਹੀਂ ਸਮਝਣਾ ਨਾ ਸਮਝੋ। ਹੁਣ ਡੈਡੀ ਠੀਕ ਆ, ਉਦਣ ਦਾ ਮੈਂ ਦਬਿਆ ਹੋਇਆ ਤਾਂ ਉਦਣ ਦਾ ਮੈਂ ਪੁੱਤ ਬਣਾਇਆ, ਤਾਂ ਅੱਜ ਜਵਾਈ ਬਣ ਕੇ ਦਿਖਾ ਦੂੰ ਤੁਹਾਨੂੰ ਮੈਂ।
ਹੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮਾਰਦੇ ਮੈਂ ਕਹੀ ਜਾਂਦਾ ਕਾਹਨੂੰ ਕੁਛ ਕਹਿਣਾ, ਕਾਹਨੂੰ ਕਹਿਣਾ, ਤੇ ਸਿਰੇ ਚੜ੍ਹਦੇ ਜਾਈ ਜਾਂਦੇ ਆ।
ਬੱਲੇ ਬੱਲੇ।
ਹਾਂ, ਤੁਹਾਨੂੰ ਜਵਾਈ ਵਾਲਾ ਮੈਂ ਦਿਖਾਇਆ ਨਹੀਂ ਇਹਦਾ ਕੋਈ।
ਦੇਖੀ ਆ ਕੰਧ ਨਾਲ ਢਾਲੀ ਮਸਾਂ ਬਣੀ ਹੋਈ।
ਡੈਡੀ ਕਹਿੰਦਾ ਕਿਹਦਾ ਕੰਨੇ ਨਾਲ ਢਾਹ ਦੀ ਗੁੱਸੇ ਜਾ ਕੇ ਇੱਧਰ ਕਹਿੰਦਾ ਮਸਤੋਂ ਬੜੀ ਹੈ ਕਹਿੰਦਾ।
ਔਰ ਸਹੀ ਗੱਲ ਆ,
ਮੈਂ ਕਿਹਾ ਵਿੱਚ ਬਲ।
ਬਣਨੀ ਵੀ ਨਹੀਂ ਮੁੜ ਕੇ। ਨਹੀਂ ਫਿਰ ਜੇ ਜਵਾਈ ਉਹ ਢਾਊਗਾ, ਫਿਰ ਇਹੀ ਬਣਾਊਗਾ।
ਉਧਰ ਪਤਾ ਨਹੀਂ ਕਿਆ ਬੋਲੀ ਜਾਂਦੇ, ਉਹਨਾਂ ਕੋਲ ਜਾਇਆ, ਉਹ ਆਪਸ ਵਿੱਚ ਗੱਲਾਂ ਕਰੀ ਜਾਂਦੇ ਆ।
ਨਹੀਂ ਨਹੀਂ, ਮੈਂ ਕਹਿੰਦੀ ਤੀ, ਮੈਂ ਕਿਹਾ ਜੇ ਜਵਾਈ ਕੰਧ ਢਾਊਗਾ ਤਾਂ ਮਿਸਤਰੀ ਵੀ ਆਪਾਂ ਨੇ ਜਵਾਈ ਨੂੰ ਹੀ ਬਣਾ ਦੇਣਾ, ਹਨਾ?
ਆਹੋ ਆਹੋ।
ਵੇ ਮਿੱਟੀ ਇਹੀ ਬਣੂ, ਹੋਰ ਕੌਣ ਕਰੂ ਦੱਸ?
ਸਹੀ
ਮੇਰੇ ਤੇ ਕਿੱਥੇ ਜਾ ਨਹੀਂ ਆਉਣਾ, ਲਿਆਉਣਾ ਵੀ ਇਹਨੇ ਹੈ, ਕਰਾਉਣਾ ਵੀ ਇਹਨੇ ਹੈ।
ਆ, ਸਹੀ ਗੱਲ ਆ, ਸਹੀ ਗੱਲ।
ਹਾਂ,
ਸੁਰਿੰਦਰ ਕੌਰ ਕਿਆ ਕਰਨ ਲੱਗ ਗਈ?
ਉਹ ਕੱਟਣ ਲੱਗ ਗਈ।
ਇਹ ਝਾੜੂ ਛੱਡ ਕੇ ਕਿਆ ਕੱਟਣ ਲੱਗ ਗਈ?
ਆ ਦਬਕਾ ਚੱਲਦਾ ਜੱਟ ਦਾ ਦਬਕਾ।
ਕਿਆ ਕਰਨ ਲੱਗ ਗਈ ਨੀ ਕੁੜੇ ਤੂੰ?
ਭਾਜੀ ਜੋਗੇ ਸੇਬ।
ਲੈ ਭਾਜੀ ਦਾ ਤੁਹਾਨੂੰ ਇੰਨਾ ਡਰ ਆ?
ਕਹਿੰਦਾ ਮੈਂ ਕੰਧ ਢਾਉਣੀ, ਮੈਂ ਤਾਕਤ ਜ਼ਿਆਦਾ ਆ ਜੂ।
ਪੂਰਾ ਚੱਲਦਾ ਜੀ।
ਆ ਤਾਂ ਹੋਰ ਜਾਣ ਨੂੰ ਪਾਉਣ ਨੂੰ ਫਿਰਦੀ ਆ ਫਿਰ। ਫਰੂਟ ਕੱਟ ਕੇ ਕਹਿੰਦੀ ਤਾਕਤ ਜ਼ਿਆਦਾ ਆਜੂ।
ਜ਼ਿਆਦਾ ਤਾਕਤ ਆ ਜੂ ਮੈਂ ਭਾਜੀ, ਮੈਂ ਛੇਤੀ ਹਟਾ ਲੂ, ਨਹੀਂ ਘੰਟੇ ਲੱਗੂਗੇ ਵਿਚਾਰੇ ਨੂੰ।
ਇਹ ਤਾਂ ਹੈ।
ਨਹੀਂ, ਤੂੰ ਐ ਕਿਤਾ ਤੇਰਾ ਖਾਂਦਾ ਪੀਂਦਾ ਨਹੀਂ ਆਈ ਆ ਚਾਹ ਪਾਣੀ। ਤੈਨੂੰ ਕਹਿੰਦਾ ਪੀਣੇ ਨਸ਼ੇ ਵਾਲੇ ਬੰਦੇ ਡਰਦੇ ਬਹੁਤ ਆ।
ਬਾਈ ਤੁਹਾਡਾ ਢ- ਖੌਫ ਪੈ ਗਿਆ ਵੀ ਕਿਤੇ ਜਵਾਈ ਕੰਧੇ ਨਾ ਢਾ ਦੇਵੇ।
ਹਾਂ, ਮੈਂ ਕਿਆ ਕੰਧਾ ਢਾਉਣੀ ਆ।
ਰਾਤ ਨੇ ਢਾਹ ਜਾਂਦੇ ਆ।
ਤਾਂ ਹੀ ਸੰਦਰ ਵੀ ਕੱਟਣ ਲੱਗ ਗਈ ਵੀ।
ਪਿਆਰ ਨਾਲ ਮੈਂ ਚਾਰ ਵਾਰ ਕਹਿ ਲਿਆ, ਸੁਣੀ ਨੀ। ਜਦ ਬੋੜ ਮਾਰੀ ਫਿਰ ਜਵਾਈਆਂ ਵਾਲੀ ਕਰਤੇ ਸਿੱਧੇ ਤੀਰ ਵਾਂਗ ਹੋ ਗਏ ਸਾਰੇ।
ਹਾਂ
ਡਰ ਪੈ ਗਿਆ ਇਹਨਾਂ ਨੂੰ ਵੀ ਕਿੱਦਾਂ
ਸਹੀ।
ਉਹ ਕੰਮ ਹੋ ਗਿਆ ਨਾ, ਦੋ ਦੋ ਦਾਲਾਂ,
ਢਾਦੂ।
ਹਾਂ
ਦੋ ਦੋ ਦਾਲਾਂ,
ਦੋ ਦੋ ਦਾਲਾਂ,
ਹਾਂ
ਦੋ ਦੋ ਦਾਲਾਂ, ਮੱਖਣੀ, ਭੈਣ ਚੋ ਦੁੱਧ ਗਿਆ
ਸਾਗ ਸਬਜ਼ੀ ਆ ਚੱਲਦਾ ਹੁਣ।
ਹਾਂ,
ਉਹ ਜਮਾਈ ਭਾਈ ਨੇ।
ਲੈ ਚਲਾ ਮੋਟਰ ਹੁਣ, ਫਾਈਨਲ ਇਹਨੂੰ ਫਾਈਨਲ ਪਾਣੀ ਮਾਰਦੀ ਇੱਕ ਵਾਰ, ਫਿਰ ਫਿਰ ਜਵਾਈਆਂ ਵਾਂਗ ਕੁਰਸੀ 'ਤੇ ਬਹਿ ਕੇ ਟੌਰ ਨਾਲ ਨਾ।
ਆ ਕੀ ਚੱਲ ਕਰੋ ਹੁਣ।
ਆਪਾਂ ਸੇਬ ਖਾਵਾਂਗੇ।
ਬੁੜੀ ਕਰੀ
ਇਹ ਰੋਟੀ ਖਾ ਲੈ।
ਓਹ
ਬੁੜੀ ਨੂਨ ਨਾਲ ਰੋਟੀ ਖਾਵੇ, ਉਹਨੇ ਤਾਂ ਨਹੀਂ ਜਿਹੜਾ ਦੋ ਦੋ ਦਾਲਾਂ ਬਣਾਈਆਂ ਭਾਈ।
ਹਾਂ, ਪਾਣੀ ਦਾ ਨਹੀਂ ਆਇਆ ਇੱਧਰ।
ਆਊਗਾ।
ਬੁੜੀ ਕਰੀ ਨੂਨ ਨਾਲ ਰੋਟੀ ਖਾਵੇ,
ਹਾਂ,
ਉਹ ਚੱਲ ਪਾ ਭਾਈ, ਚੱਲ ਪਾ।
ਜਮਾਈ ਨੂੰ ਭਾਈ ਦਹੀਂ ਗਿਆ।
ਇਹਦਾ ਪਾਣੀ ਮੈਨੂੰ ਲੱਗਦਾ ਇਹਦੇ ਚੋਂ ਨਹੀਂ ਹੋਣਾ ਮੂਹਰੇ ਬਾਹਰ, ਪਾਣੀ ਥੱਲੇ ਉਤਰ ਜਾਂਦਾ ਬਾਹਰ ਤੇ।
ਹੂੰ।
ਭਾਈ
ਚੱਲ ਮੇਰੀ ਰਾਣੀਏ, ਚੜ੍ਹਦੀ ਕਲਾ 'ਚ ਰਹੀ ਤੂੰ ਵੀ, ਸਾਨੂੰ ਵੀ ਚੜ੍ਹਦੀ ਕਲਾ 'ਚ ਰੱਖੀ,
ਦਾਲ
ਆਪਾਂ ਨੂਨ ਨਾਲ ਖਾ ਲੈਂਦੇ,
ਕਿਤੇ ਧੋਖਾ ਨਾ ਦੀ ਬਸ।
ਖਾਣਾ ਹੀ
ਜਮਾਈ ਭਾਈ ਤਾਂ ਦਾਲ ਨਾਲ ਰੋਟੀ ਖਾਂਦੇ।
ਉਹ ਲਿਆਓ ਵੀ ਲਿਆਓ, ਛੇਤੀ ਕਰੋ। ਜਾਂ ਮੈਂ ਕਹਿ ਤਾ ਤੁਹਾਨੂੰ, ਮੈਨੂੰ ਸਮਾਨ ਚਾਹੀਦਾ ਟਾਈਮ ਨਾਲ। ਪਿਆਰ ਨਾਲ ਸਮਝਦੇ ਨਹੀਂ ਹੈਗੇ।
ਬਸ ਕਰੋ ਹੁਣ।
ਸਭ ਕੀ ਮਰ ਜਾਂਦਾ ਸੀ।
ਇਹ ਮੈਂ ਕਹਿੰਦੀ ਇੰਜਣ ਕਰਾਉਣਾ।
ਅੱਜ ਮੈਂ ਇੱਜ਼ਤ ਕਰਾ ਕੇ ਜਾਵਾਂ, ਅੱਜ ਜਾਣਾ ਘਰ ਨੂੰ ਆਪਣੇ ਨੂੰ।
ਕਹਿੰਦਾ ਮੈਂ ਆਪਣਾ ਇੰਜਣ ਕਰਾ ਕੇ ਜਾਵਾਂ। ਨਹੀਂ ਨਹੀਂ, ਤੁਸੀਂ ਕਿਹਾ ਨਹੀਂ ਹੈਗਾ।
ਇੰਜਨ ਨਹੀਂ ਕਰਾਉਣਾ ਹੈਗਾ ਨਾ।
ਕਹਿੰਦਾ ਮੈਂ ਆਪਣੇ ਘਰ ਨੂੰ ਜਾਣਾ, ਚੱਲ ਮੈਂ ਕਿਹਾ ਇੰਜਣ ਕਰਾ ਲਾਂ।
ਲੈ ਗੱਡੀ ਦੇ ਉੱਪਰ ਐਨ ਬਣ ਗਈ ਗੱਲਬਾਤ ਹੁਣ।
ਅੱਛਾ ਜੀ।
ਹਾਂ ਹਾਂ
ਪਪੀਤਾ ਵੀ ਕੱਟਣਾ।
ਹਾਂ, ਕਾਲਾ ਨੂਣ ਸੜਕ ਦੇ ਉੱਪਰ, ਨਿੰਬੂ ਵੜ ਦੇ ਇੱਕ। ਹਾਂ, ਪਪੀਤਾ ਤਾਂ ਖਾਣੀ ਹੈ, ਸਾਰਾ ਕੁਝ ਚੀਰ ਲਾ ਜੋ ਹੈਗਾ ਖਾਣ ਨੂੰ ਲਿਆਉਂਦੇ ਆ ਇਹ।
ਓਏ ਸਰਕਾਰੋ ਕਿ
ਚਲੋ ਬਈ।
ਅੱਛਾ ਮੁੱਤੋ
ਤੋ ਹੋ ਗਈ ਜੀ।
ਹਾਂ ਹਾਂ,
ਠੀਕ ਹੈ, ਠੀਕ ਹੈ।
ਉਹ ਲਿਆਓ ਛੇਤੀ ਲਿਆਓ, ਛੇਤੀ ਲਿਆਓ, ਮੇਰਾ ਸਮਾਨ ਨਹੀਂ ਦੇਖ ਲਓ ਫਿਰ,
ਦੇਖਾਂ ਕਿਆ ਕੱਟ ਲਿਆ ਭਰਜਾਈ ਨੇ ਮੇਰੀ ਨੇ।
ਪੈਰ ਦਾ ਦੇ
ਛੇਤੀ ਕਰੋ।
ਬੱਬੂ ਨੇ ਕਿਆ ਖਾਣਾ ਹੈ?
ਕਿਆ ਰਹਿ ਗਿਆ ਕੱਟਣ ਤੇ?
ਪਪੀਤਾ।
ਜਵਾਈ ਤਾਂ ਤੇਰਾ ਭਖਿਆ ਹੋਇਆ ਤੁਹਾਡਾ।
ਬਈ ਮੈਂ ਤਾਂ ਤਾਂ ਕੱਟਣ ਲੱਗ ਗਈ, ਮੈਂ ਵਿਚਾਰੇ ਚ ਜਾਨ ਆ ਜੂਗੀ, ਛੇਤੀ ਕੰਮ ਹੋ ਜੂ ਸਾਡਾ।
ਸਹੀ ਗੱਲ,
ਫਿਰ ਅਸੀਂ ਕਰਾਉਣਾ ਵੀ ਹੈ ਨਾ, ਜਿਹੜਾ ਢਾਊਗਾ ਅਸੀਂ ਇੱਕ ਇੱਕਣ ਥੋੜੀ ਜਾਣ ਦੇਣਾ, ਮਾਲਾ ਕਿਰਾਏ ਕੇ ਜਾਣ ਦੇਣਾ।
ਇਹ ਤਾਂ ਹੈ।
ਹਮ। ਹੋਰ ਭਾਜੀ ਨੇ ਧੋ ਲਈ ਦੀਦੀ।
ਉਹ ਆਉਂਦੇ ਕਿ ਨਹੀਂ ਤੁਸੀਂ?
ਇਹ
ਇਹ ਕੁਛ ਜ਼ਿਆਦਾ ਨਹੀਂ ਫੋੜਾ ਮਾਰ ਲਏ ਅੱਜ।
ਬਾਹਰ ਆਲੂ ਪਿਆਜ਼ ਵਾਲਾ ਆ ਗਿਆ, ਛੇਤੀ ਕਰੋ,
ਆਲੂ ਪਿਆਜ਼ ਵਾਲਾ ਵੀ ਆ ਗਿਆ ਜੀ।
ਛੇਤੀ ਕਰੋ। ਪੰਜ ਪੰਜ ਕਿਲੋ ਪਵਾ ਕੇ ਦੋ ਮੈਨੂੰ ਮਾਲਾ ਨੂੰ, ਛੇਤੀ ਕਰੋ,
ਆ ਕਿਆ ਕਰਦੇ ਆ?
ਛੇਤੀ ਕਰੋ, ਪੰਜ ਪੰਜ ਕਿਲੋ ਪਵਾ ਕੇ ਦੋ। ਬਿਸਕ ਦੇ ਨਹੀਂ ਸਾਲਾ ਕੋਈ ਆਲੂ ਪਿਆਜ਼ਾਂ ਨਾਲ ਲਾਉਣ ਨੂੰ, ਸੇਬ ਸਸਤੇ ਨਾ ਨਾਲ ਦਿੰਦਾ, ਆਲੂ ਪਿਆਜ਼ਾਂ ਨਾਲ ਦਿੰਦਾ, ਫਰੂਟ ਸਸਤੇ ਹੋਏ ਪਏ ਹੁਣ।
ਲੈ ਕਹਿੰਦੇ ਪਿਆਜ਼ ਨਹੀਂ ਅਸੀਂ ਲੈ ਕੇ ਦੇ ਸਕਦੇ।
ਮੈਂ ਕਹਿੰਦਾ ਬਿਸਕ ਦੇ ਰਹੀ ਉੱਧਰ ਨੂੰ ਤਾਂ ਨਹੀਂ ਤਾਂ ਕਹਿ।
ਪਪੀਤਾ ਆਹੀ ਖਿਲਾ ਦਿੰਦੇ ਤੁਹਾਨੂੰ, ਰਹਿਣ ਦੋ।
ਕਿਆ ਕਹਿੰਦੇ ਆ?
ਅਸੀਂ ਪਪੀਤਾ ਖਿਲਾ ਦਿੰਦੇ ਆ, ਆਹ ਨਾਸ਼ਪਾਤੀ ਚੀਜ਼ ਖਿਲਾ ਦਿੰਦੇ ਆ, ਪਰ ਸਾਨੂੰ ਪਿਆਜ਼ਾਂ ਦਾ ਆਲੂਆਂ ਨੂੰ ਨਾ ਕਹੋ।
ਇੰਨੇ ਮਹਿੰਗੇ ਤਾਂ ਨਹੀਂ ਹੈਗੇ, ਐ ਨਾ ਕਰ। ਮੈਂ ਸੱਤ ਦਿਨ, ਮੇਰੇ ਸੱਤ ਦਿਨ ਚ ਤਾਂ ਕਦਰ ਪਾ ਲਓ ਭੋਰਾ।
ਨਾ ਉਹ ਪਪੀਤਾ ਲੈਣ ਲੱਗੀ, ਤੁਸੀਂ ਕੰਧ ਧੋਣੀ ਆ, ਵਾ ਤਾਕਤ ਕਰਾਉਣੀ ਵੀ ਤਾਂ ਥੋਤੇ ਹੀ ਆ।
ਹਾਂ, ਕੰਧ ਢਾਹ ਦੇਣੀ ਮੈਂ ਹੁਣ। ਵਾਹਿਗੁਰੂ।
ਕੰਮ
ਇਹਨੂੰ ਇੱਕ ਥਾਲ 'ਚ ਢੇਰੀ ਕਰ ਲਾ।
ਕੋਈ ਨਹੀਂ ਕੱਟ ਦਿੰਦਾ, ਡੈਡੀ ਪਪੀਤਾ ਖਾ ਲੂਗਾ।
ਮਿਕਸ ਫਰੂਟ ਖਾਣੇ ਜੱਟ ਨੇ। ਅੱਛਾ ਜੀ,
ਹੂੰ ਅਰੇ ਕਹਿੰਦੇ ਤੇ ਨੂਨ ਨਹੀਂ ਪਾਇਆ ਆਪਾਂ।
ਇਹਨੇ ਕਿਆ ਖਾਣਾ ਲਾਡੋ ਰਾਣੀ ਨੇ?
ਪਾਉਣਾ ਹੈ ਕੱਢ ਕੇ ਪਤਾ ਨਹੀਂ ਕਿੱਥੇ ਕੱਢ ਕੇ
ਹੂੰ ਮੂੰਹ ਜ਼ਿਆਦਾ ਹੀ ਭਰ ਗਿਆ ਮੈਂ ਥੋੜਾ ਜਿਹਾ।
ਮੈਨੂੰ ਵੀ ਲੱਗਦਾ ਵੀ ਚਾਅ ਚਾਅ 'ਚ ਜ਼ਿਆਦਾ ਹੀ ਖਾ ਲਿਆ।
ਪਤਾ ਨਹੀਂ ਦਿਮਾਗ ਹੀ ਨਹੀਂ ਤੁਹਾਡਾ, ਪਤਾ ਨਹੀਂ ਕਿਆ ਹੈ। ਚਲ ਆਪ ਮਰੇ ਬਿਨਾਂ ਕਹਿੰਦਾ ਸਵਰਗ ਨਹੀਂ ਦਿਖਦਾ, ਗੱਲ ਸਹੀ ਆ।
ਹੁਣ ਮੇਰੀ ਭਰਜਾਈ ਹੌਲੀ ਹੌਲੀ ਉਹ ਕਰੂਗੀ।
ਮੈਂ ਸਪੈਸ਼ਲ ਕਿਹਾ ਵੀ ਪਰ ਨਿੰਬੂ ਚੀਰ ਦੀ, ਨਿੰਬੂ ਲਿਆ ਕੇ ਰੱਖੇ ਪਿਆ ਬਸ,
ਭਾਜੀ ਕੱਟ ਕੇ ਹੀ ਪਾਉਂਗੀ,
ਬਿਨਾਂ ਕੱਟੇ ਵੀ ਪੈ ਜਾਂਦਾ ਹੈ।
ਇਹਦੇ 'ਚ ਪਾ ਲਿਆ।
ਵਾਹਿਗੁਰੂ। ਹਾਂ, ਪਿਲਾਉਂਦਾ ਤੈਨੂੰ ਜੂਸ ਆ, ਫਰੂਟ ਖਾ
ਹੋਰ ਸੱਟਾਂ
ਨਾ, ਬਹੁਤ ਆ।
ਸਕੰਜਮੀ ਕਹਿੰਦੀ ਆ ਉਹ, ਸਕੰਜਮੀ ਬਣਾ ਦੇ ਮਿੱਠਾ ਪਾ ਕੇ।
ਸਕੰਜਮੀ ਪੀਣੀ ਆ?
ਕਹਿ ਮਾਮੀ ਕਸਿੰਦਰ
ਹੂੰ
ਠੀਕ ਆ।
ਆ ਖਾਇਆ ਕਰੋ ਜੀ ਸਵੇਰ ਟਾਈਮ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਫਰੂਟ ਖਾਣਾ ਬਹੁਤ ਫਾਇਦੇਮੰਦ ਹੁੰਦਾ।
ਮੈਨੂੰ ਵੀ ਖਿਲਾਉਂਗੇ?
ਮੈਂ ਤੇਰੇ ਮੂੰਹ 'ਚ ਪਾਉਣਾ ਚਮਚ ਆਪਣੇ, ਖਾਓ ਨਾ ਖਾਓ।
ਮੇਰਾ ਤੁਸੀਂ ਵਜਨ ਨਹੀਂ ਘਟਾਉਣਾ,
ਹਾਂ,
ਘਟਾ ਦਿਓ ਯਾਰ।
ਅਰੇ ਪਿੰਦਰ ਨੂੰ ਕਹਿ ਵੀ ਦਸ ਮਿੰਟ ਅਟ ਕੇ ਫੋਨ ਕਰ ਲਵੇ। ਉਹ ਦਸ ਮਿੰਟ ਅਟ ਕੇ ਕਰ ਲਈ ਫੋਨ, ਅਸੀਂ ਖਾ ਪੀ ਲਈਏ ਕੁਛ ਮਾਰ ਡੈਡੀ।
ਉਹ ਵੀ ਉਹ- ਉਹਨੂੰ ਵੀ ਪਤਾ, ਉਹਨੂੰ ਵੀ ਪਤਾ ਲੱਗ ਗਿਆ ਵੀ ਜਵਾਈ ਨੇ ਕੰਧ ਢਾ ਦੇਣੀ ਆ।
ਉਹ ਪਿੱਛੇ ਅੱਜ ਨਹੀਂ ਛੱਡਦਾ ਮੈਂ, ਬਣਾ ਦੂੰ ਤੁਹਾਡੀ ਰੇਲ ਸਾਰਿਆਂ ਦੀ। ਹਾਂ ਡੈਡੀ, ਵੋਟਾਂ ਦਾ ਕਿਆ ਸਿਲਸਿਲਾ, ਵੋਟਾਂ ਦਾ ਕਿਆ ਸਿਲਸਿਲਾ?
ਆਪਾਂ ਨੂੰ ਕਿਹਾ ਪਤਾ, ਇੱਥੇ ਬੈਠੇ
ਹਾਂ,
ਵੋਟ ਪਾਇਆ
ਕਿੱਦਾਂ ਦਾ ਲੱਗਿਆ ਫਰੂਟ?
ਖਾ ਕੇ ਦੇਖ ਲਾ, ਉਧਰ ਉੱਤੋਂ ਚੜ ਗਿਆ, ਉਹ ਕਹਿੰਦੀ ਮੈਨੂੰ ਪੁੱਛਦਾ ਹੀ ਨਹੀਂ ਕੋਈ।
ਲੈ
ਮੈਨੂੰ ਲੱਗਦਾ ਉਹਨੇ ਸੇਬ ਤਾਂ ਨਹੀਂ ਪਾ ਲਿਆ ਮੂੰਹ ਚ ਇੱਕ ਫਾੜੀ।
ਪਤਾ ਨਹੀਂ ਮੈਨੂੰ।
ਏ ਸਰਿੰਦਰ, ਕਿਆ ਹੋ ਗਿਆ ਬੁੱਗੇ?
ਲੈ ਡੈਡੀ,
ਖਾਣਾ
ਡੈਡੀ ਆਪਣੇ ਆਪ ਨੂੰ ਦੇਖੀ ਜਾਂਦਾ ਹੈ ਵਿੱਚ ਕੈਮਰੇ ਦਾ।
ਨਾ ਪਿੰ- ਉਹ ਪਿੰਜਰੀ ਹੈ, ਕੋਟ
ਹਾਂ,
ਪਿੰਦਰੀ ਹੈ।
ਕੂਟ ਲੱਗ ਪਾਇਆ ਹੈ, ਠੰਡੇ ਬੋਲ ਜਾਣਾ।
ਉਧਰ ਤਾਂ ਬਾਹਰ ਤਾਂ ਠੰਡਾ ਹੈ, ਉਹ ਗਰੀਸ 'ਚ ਵੀ
ਹਾਂ,
ਕਹਿੰਦਾ ਪੈਰ ਠੀਕ ਆ ਮੇਰਾ।
ਕਾਹਨੂੰ?
ਅੱਛਾ, ਤੁਹਾਡੇ ਪੈਰ ਦਾ ਸੋਜਾ ਠੀਕ ਆ ਹੁਣ?
ਇੱਕ ਹੋਰ
ਹੂੰ
ਉੱਤਰ ਜਾਣਾ ਗਾਂ ਗਾਂ, ਫਰਕ ਪਿਆ।
ਇਹਦਾ ਹਸਪੀਟਲ 'ਚ ਥੋੜਾ ਜਿਹਾ ਡਰ ਕੇ ਪੈਰ ਸੁੱਜਿਆ ਪਤਾ ਹੁਣ ਹਟ ਗਿਆ।
ਹੂੰ ਹੂੰ
ਹਾਂ
ਜਿਹੜਾ ਕਿੰਨਾ ਫਰਕ ਪੈ ਜੀ।
ਸਹੀ ਗੱਲ ਹੈ।
ਡੈਡੀ, ਪਪੀਤਾ ਤੇਰੇ ਖਾਣ ਲਾਇਕ ਆ।
ਹਾਂ, ਇਹ
ਹੂੰ, ਨਰਮ ਪਿਆ ਜਮੇ।
ਮੈਂ ਕਹਿੰਦੀ ਹਾਂ, ਹੋਰ ਚੀਜ਼ਾਂ ਨਾਲੋਂ ਪਪੀਤਾ ਸਸਤਾ।
ਵੋਟ ਹੁਣ ਆਇਓ ਨਾ ਪਾਦੀ, ਸੇਵਾ ਕਰਾਈ ਪੂਰੀ ਆਪਣੀ।
ਚੀਨੀ ਦਾ ਲਗਾ ਦੇਵਾਂ ਤਾਂ ਹੀ ਪੀਉਂਗੀ।
ਸੇਵਾ ਤਾਂ ਹੁੰਦੀ ਹੈ, ਕਾਹਦੀ ਹੈ?
ਆਹੀ ਕਹੀ ਗਈ ਕਹ ਕਿਲੋ ਦੋ ਕਿਲੋ ਸੇਬ ਲਿਆ ਦੋ, ਦੋ ਕਿਲੋ ਸਾਲੇ ਆਪ ਮੰਗਾ ਲਏ ਬੱਬੂ ਕੋਲ, ਦੋ ਕਿਲੋ ਪਪੀਤਾ ਮੰਗਾ ਲਿਆ ਭਾਈ, ਕਹ ਜਿਹਨੇ ਵੋਟ ਪਾਉਣੀ ਆਇਓ।
ਹਾਂ ਹਾਂ
ਹੋਰ ਹੁਣ ਤਾਂ ਸਿਹਤ ਬਣਾਉਣ ਲਈ ਤਾਂ ਆਹੀ ਕੁਛ ਖਾਣਾ ਪੈਣਾ।
ਹਾਂ ਚਲੋ, ਵੋਟਾਂ ਤਾਂ ਪਈ ਜਾਣੀਆਂ ਜੀ।
ਹਾਂ
ਆਪਣੀ ਮੱਤ ਆ ਨਾ ਜਿਹੜੀ ਥੋੜ੍ਹੀ ਜਿਹੀ ਸੋਚ ਸਮਝ ਕੇ ਚੰਗੇ ਬੰਦੇ ਨੂੰ ਵੋਟ ਪਾਇਓ।
ਹੂੰ
ਬਾਕੀ ਜਿੱਤ ਹਾਰ ਤਾਂ ਕਿਸੇ ਨੇ ਜਿੱਤਣਾ, ਕਿਸੇ ਨੇ ਹਾਰਨਾ, ਇਹਦਾ ਪਰਮਾਤਮਾ ਦੇ ਹੱਥ ਆ।
ਸਹੀ ਗੱਲ।
ਹੁਣ ਮਿੰਟ ਮਾਰ, ਇਸ਼ਨਾਨ ਕਰ, ਘਰ ਨੂੰ ਵੀ ਜਾਣਾ, ਘਰ ਜਾ ਕੇ ਦੇਖਦੇ ਹਾਂ ਕਿਆ ਪ੍ਰੋਗਰਾਮ ਬਣਦਾ ਕਿਆ ਨਹੀਂ।
ਠੀਕ ਹੈ।
ਅਹ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ।
ਹਾਂ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.